ਹਾਏ ਹਾਏ, ਨਾ ਕੱਲ ਕੁਛ ਹੱਥ ਲੱਗਿਆ, ਨਾ ਅੱਜ ਕੋਈ ਚੀਜ਼ ਹੱਥ 'ਚ ਲੱਗੀ ਹੈਗੀ। ਕੀ ਕਰਾਂ? ਜੇ ਮੈਂ ਇੱਥੇ ਜ਼ਿਆਦਾ ਦੇਰ ਰਹਿ ਗਈ ਤਾਂ ਇਹਨਾਂ ਨੇ ਮੈਥੋਂ ਕਿਰਾਇਆ ਮੰਗ ਲੈਣਾ।
ਪਈਆਂ ਪਈਆਂ ਨੇ ਸਾਰੀਆਂ। ਮੈਂ ਤਾਂ ਸੋਚਿਆ ਸੀ ਖਾ ਲਾਂ ਇੱਕ ਅੱਧੀ ਤੋੜ ਕੇ, ਚੱਲ ਇੱਕ ਤੋੜ ਲੈਂਦੀ ਹਾਂ। ਅੱਛਾ। ਹੁਣ ਮੈਂ ਇਕੱਲੀ ਕੀ ਕਰਾਂ? ਤਾਂ ਦਿਲ ਵੀ ਨਹੀਂ ਲੱਗਦਾ। ਔਖਾ ਹੋ ਗਿਆ, ਬੱਚੇ ਤਾਂ ਚਲੇ ਗਏ ਬਾਹਰ, ਹੁਣ ਮੈਂ ਕੀ ਕਰਾਂ? ਚੱਲ ਦਿਲ ਲੱਗੂ। ਫੋਨ ਕਰਦੀ ਹਾਂ ਬੜੀ ਨੂੰ, ਆ ਜੇ 2-4 ਦਿਨ ਰਹਿ ਜੂਗੀ, ਚੱਲ ਗੱਲਾਂ ਬਾਤਾਂ ਕਰਾਂਗੇ, ਦਿਲ ਲੱਗ ਜੂਗਾ। ਰੁਕ ਜਾ, ਫੋਨ ਕਰਾਂਗੇ।
175 ਜੀ, ਆਹੀ ਮਕਾਨ ਹੈ। ਪਤਾ ਤਾਂ ਲੱਗਿਆ ਸੀ ਵੀ ਇੱਥੇ ਇਕੱਲੀ ਬੁੜੀ ਹੈ, ਬਾਕੀ ਤਾਂ ਜਵਾਕ ਕਹਿੰਦੇ ਨੇ ਛੁੱਟੀਆਂ ਕੱਟਣ। ਦੇਖਦੀ ਹਾਂ।
ਕੌਣ ਆਇਆ ਜੀ?
ਆਂਟੀ, ਤੁਸੀਂ ਮਕਾਨ, ਕਮਰਾ ਇੱਕ ਹੈਗਾ ਤੁਹਾਡੇ ਕਿਰਾਏ ਤੇ?
ਹਾਂ, ਹੈਗਾ ਸਾਡੇ ਕਮਰਾ ਕਿਰਾਏ ਤੇ।
ਤੇ ਮੈਨੂੰ ਨਾ ਲੋੜ ਹੈ, ਮੈਨੂੰ ਚਾਹੀਦਾ।
ਕਮਰਾ ਤਾਂ ਸਾਡੇ ਹੈਗਾ, ਪਰ ਸਾਨੂੰ ਹੁਣ ਮੈਂ ਇਕੱਲੀ ਆ, ਬੱਚੇ ਹੈ ਨਹੀਂ, ਬੱਚੇ ਬਾਹਰ ਨੇ।
ਅੱਛਾ।
ਤੇ ਮੈਂ ਰੱਖੂੰਗੀ ਵੀ ਕੌਣ? ਮੈਨੂੰ ਇਮਾਨਦਾਰ ਚਾਹੀਦਾ।
ਆਂਟੀ, ਉਹ ਤਾਂ ਤੁਹਾਨੂੰ ਰੱਖ ਕੇ ਪਤਾ ਲੱਗੂ ਹਨਾ, ਮੈਂ ਆਪਦੇ ਆਪ ਨੂੰ ਕਿਵੇਂ ਕਹਾਂ ਵੀ ਮੈਂ ਇਮਾਨਦਾਰ ਹਾਂ ਜਾਂ ਕਿਵੇਂ ਹਾਂ। ਉਹ ਤਾਂ ਤੁਸੀਂ ਮੇਰੇ ਨਾਲ 2-4 ਦਿਨ ਵਰਤੋਗੇ, ਤੁਹਾਨੂੰ ਆਪੇ ਪਤਾ ਲੱਗੂ।
ਠੀਕ ਹੈ, ਫਿਰ ਮੈਂ ਤੈਨੂੰ ਕਮਰਾ ਦਿਖਾ ਦਿੰਦੀ ਹਾਂ।
ਹਾਂਜੀ, ਦਿਖਾ ਦਿਓ।
ਆ ਜਾ।
ਆਂਟੀ, ਘਰ ਤਾਂ ਤੁਹਾਡਾ ਬਹੁਤ ਸੋਹਣਾ ਹੈ।
ਹਾਂ।
ਵੱਡਾ ਵੀ ਹੈ ਖਾਸਾ।
ਹਾਂ, ਨਾ, ਪਹਿਲਾਂ ਸਾਡੇ ਹੋਰ ਲੱਗੀ ਹੋਈ ਸੀ ਇੱਕ।
ਅੱਛਾ।
ਉਹ ਚਲੀ ਗਈ ਪਿੰਡ।
ਅੱਛਾ।
ਲੈ, ਆਹ ਕਮਰਾ ਦੇਖ, ਅਸੀਂ ਸਾਫ ਸਫਾਈ ਰੱਖਦੇ ਹਾਂ ਪੂਰੀ। ਸਾਨੂੰ ਕਿਰਾਏ ਦਾ ਨਹੀਂ ਹੁੰਦਾ ਇੰਨਾ, ਸਾਨੂੰ ਸਾਫ ਸਫਾਈ ਦੀ ਲੋੜ ਹੁੰਦੀ ਹੈ।
ਕੋਈ ਗੱਲ ਨਹੀਂ ਆਂਟੀ, ਕੋਈ ਵੀ ਤੁਹਾਨੂੰ ਨਾ ਮੇਰੇ ਕੰਨੀਓਂ ਕੋਈ ਵੀ ਕੋਈ ਪ੍ਰੋਬਲਮ ਨਹੀਂ ਹੋਊਗੀ। ਬਹੁਤ ਸੋਹਣਾ ਘਰ ਹੈ ਤੁਹਾਡਾ, ਬਹੁਤ ਸੋਹਣਾ ਕਮਰਾ ਹੈ। ਤੇ ਕਿਰਾਇਆ ਕਿੰਨਾ ਲਓਗੇ?
5000 ਰੁਪਇਆ।
5000?
ਹਾਂ।
ਕੋਈ ਗੱਲ ਨਹੀਂ, ਮੈਂ ਦੇ ਦੂੰਗੀ।
ਫਿਰ ਆਉਣਾ ਕਦੋਂ? ਸਮਾਨ ਤਾਂ ਹੈ ਨਹੀਂ।
ਮੈਂ ਅੱਜ ਦੋ ਤਿੰਨ ਸੂਟ ਚੱਕ ਹੀ ਲਈ ਆ ਨਾਲ।
ਅੱਛਾ।
ਤੇ ਮੈਂ 2-4 ਦਿਨ ਰਹਿਣੀ ਹੈ, ਫਿਰ ਮੈਂ ਆਪਦਾ ਸਮਾਨ ਦੂਜਾ ਚੱਕ
ਠੀਕ ਹੈ, ਤੂੰ ਸਮਾਨ ਸਾਰਾ ਲਿਆ, ਘਰ ਦੇ ਵਾਂਗੂ ਰਹੋ।
ਠੀਕ ਹੈ ਆਂਟੀ, ਠੀਕ ਹੈ।
ਹਾਏ ਹਾਏ, ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਇੰਨਾ ਸੋਹਣਾ ਕਮਰਾ ਇਹਨਾਂ ਦੇ। ਮੈਨੂੰ ਤਾਂ ਮੌਜ ਬਣ ਗਈ। ਇਹ ਤਾਂ ਰਹਿੰਦੀ ਵੀ ਇਕੱਲੀ ਹੈ। ਚੱਲ ਵਧੀਆ, ਇੱਥੋਂ ਤਾਂ ਕੁਛ ਮਿਲੂਗਾ ਹੀ। ਸਾਰਾ ਸਾਫ਼ ਕਰ ਜੂੰਗੀ ਹੁਣ ਮੈਂ, ਛੱਡਦੀ ਨਹੀਂ ਭੋਰਾ ਵੀ ਕੁਛ। ਐਵੇਂ ਥੋੜੀ ਮੈਨੂੰ ਸੀਮਾ ਕਹਿੰਦੇ।
ਕੁੜੀਏ, ਪਹਿਲਾਂ ਤੇਰਾ ਨਾਮ ਦੱਸ ਕੀ ਹੈ?
ਆਂਟੀ, ਮੇਰਾ ਨਾਮ Seema ਹੈ।
ਹਾਂ, ਚੱਲ ਆ ਜਾ ਫਿਰ, ਤੂੰ ਗਰਮੀ ਚੋਂ ਆਈ ਹੈ, ਨਾਲ ਤਾਂ ਪਾਣੀ ਪੀ ਲੈ, ਨਾਲੇ ਚਾਹ ਤਿਆਰ ਹੈ ਉੱਧਰ। ਪੀ ਲੈ, ਉੱਥੇ ਬਹਿ ਕੇ ਗੱਲ ਕਰਦੇ ਹਾਂ ਫਿਰ ਆਪਾਂ।
ਠੀਕ ਹੈ। ਠੀਕ ਹੈ, ਆਉਣੀ ਹੈ ਆਂਟੀ ਮੈਂ। ਚਲੋ ਤੁਸੀਂ, ਮੈਂ ਆਉਣੀ ਹੈ।
ਠੀਕ ਠੀਕ ਹੈ।
ਲੈ ਹੋਰ ਕੀ ਚਾਹੀਦਾ, ਇਹ ਤਾਂ ਖੁਦ ਬੁਲਾ ਕੇ ਮੈਨੂੰ ਕਹਿੰਦੀ ਆ ਚਾਹ ਪਾਣੀ ਪੀ ਲੈ। ਦਿਖਾਊਗੀ ਸਾਰਾ ਕੁਝ, ਪਤਾ ਲੱਗੂ ਹੁਣ ਕਿੱਥੇ ਕੀ ਹੈ। ਜਾਨੀ ਹੈ।
ਚਲ ਆ ਜਾ, ਚਾਹ ਨਾ ਠੰਡੀ ਹੋ ਜੇ, ਆ ਜਾ।
ਅੱਛਾ, ਚਾਹ ਬਣਾ ਲਈ ਸੀ ਤੁਸੀਂ?
ਹਾਂ, ਚਾਹ ਬਣਾ ਲਈ। ਚਲੋ ਮੈਨੂੰ ਵੀ ਐ ਕੰਮ ਦਾ ਔਖਾ ਹੋ ਜਾਂਦਾ ਇਕੱਲੇ ਜਾਣੇ ਨੂੰ, ਨਾਲੇ ਦਿਲ ਲੱਗਿਆ ਰਹੂ, ਕੋਲੇ ਰਹੇਗੀ, ਹੈ ਨਾ?
ਹਾਂ ਚੱਲ, ਹਾਂਜੀ ਹਾਂ, ਚੱਲ ਆਪਾਂ ਮਿਲ ਕੇ ਹੁਣ ਚਲੋ।
ਹਾਂ। ਪੁੱਤ, ਤੇਰਾ ਪਿੰਡ ਕਿਹੜਾ?
ਆਂਟੀ ਆ ਨਾਭੇ ਕੋਲ ਹੈ।
ਅੱਛਾ,
ਪਿੰਡ ਦਾ ਨਾਂ ਤਾਂ ਭੁੱਲ ਭੱਲ ਜਾਂਦੀ ਹੈਗੀ।
ਫਿਰ ਕਿਰਾਇਆ ਕਿਵੇਂ ਦੇ ਦਿਆ ਕਰੇਂਗੇ ਕਿਰਾਇਆ?
ਹਾਂ, ਮੈਂ ਜੌਬ ਕਰਦੀ ਹੈਗੀ ਤੇ ਕਿਰਾਇਆ ਤੁਹਾਨੂੰ ਟਾਈਮ ਤੇ ਮਿਲ ਜਾਇਆ ਕਰੂਗਾ।
ਅੱਛਾ, ਠੀਕ ਹੈ। ਚਲ ਮੈਨੂੰ ਵੀ ਐ ਸੀ ਨਿਆਣੇ ਬਾਹਰ ਨੇ, ਚੱਲ ਵੀ ਕੋਈ ਕਿਰਾਏਦਾਰ ਆ ਜੇ, ਦਿਲ ਲੱਗਿਆ ਰਹੂ ਮੇਰਾ, ਹਨਾ?
ਹਾਂਜੀ ਹਾਂ, ਹਾਂਜੀ ਹਾਂ, ਕੋਈ ਗੱਲ ਨਹੀਂ ਆਂਟੀ, ਦਿਲ ਤਾਂ ਥੋੜਾ ਪੂਰਾ ਲਵਾ ਕੇ ਰੱਖੂੰਗੀ, ਕੋਈ ਨਹੀਂ, ਟੈਨਸ਼ਨ ਨਾ ਲਓ।
ਠੀਕ ਹੈ।
ਹਾਂ, ਜਮੀ ਇਕੱਲੇ ਰਹਿੰਦੇ ਹੋ ਹਨਾ?
ਹਾਂ, ਇਕੱਲੀ ਰਹਿੰਦੀ ਮੈਂ ਤਾਂ।
ਅੱਛਾ, ਡਰ ਨਹੀਂ ਲੱਗਦਾ ਤੁਹਾਨੂੰ?
ਨਾ, ਡਰ ਤਾਂ ਕੀ ਹੈ ਘਰ ਚ,
ਹਮ, ਚਲੋ
ਪਰ ਹੁਣ ਮੈਨੂੰ ਐ ਸੀ ਚੱਲ ਰੱਖ ਲਾਂ ਕੋਈ ਕਿਰਾਏਦਾਰ, ਦਿਲ ਵੀ ਲੱਗਿਆ ਰਹੂ, ਨਾਲੇ ਚੱਲ ਵਧੀਆ ਲੱਗਦਾ ਹੈ ਨਾ।
ਹਾਂਜੀ ਹਾਂ, ਨਹੀਂ ਸਹੀ ਗੱਲ ਹੈ ਤੁਹਾਡੀ।
ਕਦੋਂ ਆ ਰਹੀ ਹੈ ਫਿਰ?
ਮੈਂ ਤਾਂ ਆਈ ਗਈ ਆਂਟੀ, ਦੋ ਸੂਟ ਮੈਂ ਲਿਆਂਦੇ, ਸ਼ਨੀਵਾਰ ਐਤਵਾਰ ਫੇਰ ਚਲੀ ਜਾਊਂਗੀ, ਫੇਰ ਬਾਕੀ ਕੱਪੜਾ ਲੀੜਾ ਫੇਰ ਚੱਕ ਲਿਆਉਂਗੀ।
ਨਹੀਂ, ਠੀਕ ਹੈ, ਠੀਕ ਹੈ, ਬਾਕੀ ਠੀਕ ਠੀਕ ਹੈ, ਠੀਕ ਹੈ।
ਹੋਰ ਕਿੰਨੇ ਟਾਈਮ ਤੋਂ ਰਹਿੰਦੇ ਤੁਸੀਂ ਬਾਹਰ?
5 ਸਾਲ।
ਹਾਂ, ਸਤਿ ਸ਼੍ਰੀ ਅਕਾਲ।
5 ਸਾਲ।
ਸਤਿ ਸ੍ਰੀ ਅਕਾਲ।
ਆ ਗਏ? ਹਾਂ, ਹੋਰ ਕਿਵੇਂ, ਠੀਕ ਹੈ?
ਹੋਰ ਸਭ ਠੀਕ ਠਾਕ ਸੀ?
ਹਾਂ, ਵਧੀਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ, ਠੀਕ ਆ? ਕੌਣ ਹੈ?
ਠੀਕ ਠਾਕ। ਇਹ ਕਿਰਾਏ ਤੇ ਰੱਖਣੀ ਆਪਾਂ।
ਅੱਛਾ ਅੱਛਾ, ਤੁਸੀਂ ਪਾਸੋਂ ਸੋਚਣਾ।
ਹਾਂ, ਮੈਂ ਤਾਂ ਹੀ ਫੋਨ ਕੀਤਾ ਸੀਗਾ, ਮੈਂ ਕਿਹਾ ਚੱਲ ਸਲਾਹ ਕਰ ਲਾਂਗੇ ਆਪਾਂ, ਇਕੱਲੀ ਆ ਮੈਂ ਵੀ ਕਿਰਾਏ ਤੇ ਇਹਨੂੰ ਰੱਖ ਲਈਏ, ਕਿਰਾਏ ਲਈ ਪੁੱਛਿਆ ਸੀ।
ਹੂੰ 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 ਠੀਕ ਆ, ਆ ਗਿਆ ਪਸੰਦ ਕਮਰਾ?
ਹਾਂ, ਕਮਰਾ ਤਾਂ ਪਸੰਦ ਆ ਗਿਆ।
ਹਾਂਜੀ ਹਾਂ, ਕਮਰਾ ਬਹੁਤ ਸੋਹਣਾ ਹੈ, ਬਹੁਤ ਸੋਹਣਾ।
ਚਲ ਕੋਈ ਨਾ ਭਾਈ, ਮੇਰੀ ਭੈਣ ਕੱਲੀ ਹੋਈ ਰਹਿੰਦੀ ਹੈ, ਧਿਆਨ ਰੱਖੀ ਨਾਲੇ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਫਿਕਰ ਨਾ ਕਰੋ ਜਮੀ ਵੀ।
ਹੂੰ ਹਾਂ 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 ਹੋਰ
ਚਲ ਮੈਂ ਰੱਖਿਆ, ਮੈਂ ਚਾਹ ਬਣਾ ਦਿੰਦੀ ਹਾਂ ਆਂਟੀ, ਹਨਾ?
ਹਾਂ ਹਾਂ, ਠੀਕ ਹੈ, ਠੀਕ ਹੈ।
ਤੈਨੂੰ ਸਾਰਾ ਕੁਝ ਦੇਖ ਲਿਆ ਉਹਦਾ ਆਧਾਰ ਕਾਰਡ ਹੋਰ?
ਨਾ, ਦੇਖਿਆ ਨਹੀਂ, ਲੈ ਲੈਣੇ ਆਧਾਰ ਕਾਰਡ ਤਾਂ।
ਭੈਣ, ਅੱਜ ਕੱਲ ਭੋਲੇ ਪਣੇ ਚ ਨਹੀਂ ਕੰਮ ਚੱਲਦਾ। ਤੂੰ ਹੈ ਭੋਲੀ ਅੱਜ ਕੱਲ, ਇਹ ਪੂਰੀ ਤੈਨੂੰ ਲੱਗਦਾ ਨਹੀਂ, ਉਹਦੀ ਨਿਗਾਹ ਤੋਂ ਹੀ ਲੱਗਦਾ ਕਿੰਨੀ ਚੁਸਤ ਹੈ।
ਨਾ ਕਾ ਆਧਾਰ ਕਾਰਡ ਤਾਂ ਲੈ ਲੈਣੇ ਆਪਾਂ।
ਹਾਂ, ਆਧਾਰ ਕਾਰਡ ਲੈ, ਇਹਦਾ ਪਿੰਡ ਐਡਰੈਸ ਪੁੱਛ, ਇਹ ਆਦਮੀ ਇਹਦਾ ਕਿੱਥੇ ਹੈ, ਕਿਵੇਂ ਹੈ, ਪਰਿਵਾਰ ਇਹਦਾ ਕੀ ਹੈ।
ਮੈਂ ਮੈਨੂੰ ਤਾਂ ਸ਼ਰੀਫ ਜੀ ਲੱਗੀ, ਮੈਨੂੰ ਤਾਂ ਚੰਗੀ ਲੱਗੀ।
ਸ਼ਰੀਫਾਂ ਸਰੂਫਾਂ ਦੇ ਪਿੱਛੇ ਸ਼ੈਤਾਨੀਆਂ ਲੁਕੀਆਂ ਵੀ ਹੁੰਦੀਆਂ, ਠੀਕ ਹੈ ਨਾ? ਮਾੜਾ ਜਿਹਾ ਇਹਦਾ ਨਾ ਪੂਰੀ ਇਨਕੁਆਰੀ ਕਰਕੇ ਫੇਰ ਰੱਖੀ।
ਹਾਂ, ਇਹ ਕਰ ਲੈਂਦੇ ਹਾਂ।
ਅੱਜ ਕੱਲ੍ਹ ਟਾਈਮ ਨਹੀਂ ਹੈਗਾ।
ਠੀਕ ਹੈ। ਕੋਈ ਨਹੀਂ, ਆਧਾਰ ਕਾਰਡ ਲੈ ਲੈਂਦੇ ਹਾਂ ਫਿਰ
ਹਾਂ। ਮੈਂ ਤਾਂ ਸਾਹਮਣੇ ਇੰਨਾ ਕੁਛ ਸੁਣਦੇ ਆ।
ਸੁਣਦੇ ਤਾਂ ਬਹੁਤ ਕੁਛ ਆਪਾਂ।
ਹਾਂ, ਫਿਰ ਇਸ ਕਰਕੇ।
ਚੱਲ ਫਿਰ ਆਧਾਰ ਕਾਰਡ ਲੈ ਲੈਂਦੇ ਹਾਂ ਫਿਰ ਤਾਂ ਚੱਲ ਰੱਖ ਲਾ।
ਆਧਾਰ ਕਾਰਡ ਲੈ ਲੈ ਤੇ ਇਹਨੂੰ ਪੁੱਛ ਵੀ ਇਹਦਾ ਪਿੰਡ ਕਿਤੇ, ਇਹਦੇ ਮਗਰ ਇਨਕੁਆਰੀ ਕਰ ਵੀ ਦੇਖ ਵੀ ਉੱਥੋਂ ਦੀ ਹੈਗੀ ਆ ਕਿ ਕਿਤੇ ਹੋਰ ਹੀ ਨਾ ਕਿਤੇ ਮਗਰੋਂ ਸਾਰਾ ਕੁਝ ਲੁੱਟ ਲਟਾ ਕੇ ਲੈ ਜੇ, ਕੱਲੀ ਹੈਗੀ ਆ, ਸੁੱਤੀ ਪਈ ਨੂੰ ਚੱਕ ਦੇਵੇ ਫੱਟੇ।
ਇਨਕੁਆਰੀ ਫਿਰ ਇਹਦੀ ਮੈਂ ਕਿਵੇਂ ਕਰਾਂ?
ਇਨਕੁਆਰੀ ਤੂੰ ਆਪਾਂ ਕਿਸੇ ਨੂੰ ਭੇਜ ਦਿੰਦੇ ਆ, ਮੈਂ ਭੇਜ ਦਿੰਦੇ ਆ ਤੇ ਮੁੰਡਿਆਂ ਨੂੰ ਉਧਰੋਂ।
ਇਹ ਤਾਂ ਹੀ ਤੈਨੂੰ ਬੁਲਾਇਆ, ਹੁਣ ਇਹ ਚੀਜ਼ ਤਾਂ ਤੂੰ ਕਰਨੀ ਹੈ। ਮੈਂ ਤਾਂ ਹੁਣ ਉਹਨੂੰ ਹਾਂ ਕਰਤੀ।
ਹਾਂ, ਵੀ ਉਧਰ ਮੁੰਡਿਆਂ ਨੂੰ ਭੇਜ ਕੇ ਨਾ ਵੀ ਉਹ ਪੁੱਛ ਲੈਂਦੇ ਆ, ਉਹ ਦੇਖ ਲੈਂਦੇ ਆ, ਉਹਨਾਂ ਨੂੰ ਮੈਂ ਦੱਸਦੀ ਆ ਜਵਾਕਾਂ ਨੂੰ।
ਠੀਕ ਹੈ, ਤੂੰ ਕਮਲ ਹੋਰਾਂ ਨੂੰ ਜਾਂ ਕਿਸੇ ਨੂੰ।
ਠੀਕ ਹੈ ਨਾ? ਹਾਂ, ਹਲੇ ਤੂੰ ਹਾਂ, ਹਲੇ ਥੋੜਾ ਜਿਹਾ ਇੰਨਾ ਜਲਦੀ ਨਾ ਭਰੋਸਾ ਕਰਿਆ ਕਰ।
ਠੀਕ ਹੈ। ਤਾਂ ਹੀ ਤਾਂ ਹੀ ਤਾਂ ਤੈਨੂੰ ਬੁਲਾਇਆ ਸੀ ਵੀ ਸਲਾਹ ਹੋ ਜਾਂਦੀ ਹੈ ਦੋ ਜਣਿਆਂ ਦੀ ਹੈ।
ਹਾਂ, ਇਹ ਥੋੜਾ ਜਿਹਾ ਹਾਂ ਨਾ ਤਾਂ ਵਧੀਆ ਰਹੇਗੀ। ਹਾਂ ਬਸ। ਹਾਂ, ਹਜੇ ਪੈਸੇ ਨਾ ਤੂੰ ਫੜੀ।
ਨਾ, ਪੈਸੇ ਤਾਂ ਨਹੀਂ ਫੜੇ।
ਹਾਂ ਹਾਂ, ਬਸ ਕੋਈ ਨਹੀਂ, ਬਾਕੀ ਦੇਖਦੇ ਹਾਂ ਆਪਾਂ, ਠੀਕ ਹੈ ਨਾ?
ਠੀਕ ਹੈ, ਠੀਕ ਹੈ।
ਹਾਂ, ਕੋਈ ਨਹੀਂ, ਹੋਰ?
ਹਾਂ, ਠੀਕ ਹੈ ਸਭ।
ਹੁਣ ਇਹ ਪਤਾ ਨਹੀਂ ਕੌਣ ਆ ਗਈ। ਮੈਂ ਤਾਂ ਸੁਣਿਆ ਸੀ ਵੀ ਇਕੱਲੀ ਰਹਿੰਦੀ ਹੈ ਬੁੜੀ ਇੱਥੇ, ਮੈਨੂੰ ਕੰਮ ਆਸਾਨ ਹੋ ਜਾਊਗਾ ਨਾ, ਪਰ ਆਹ ਪਤਾ ਨਹੀਂ ਕੌਣ ਆ ਬੜੀ, ਮੈਨੂੰ ਤਾਂ ਲੱਗਦੀ ਵੀ ਬਹੁਤ ਚੁਸਤ ਹੈ। ਦੇਖਦੀ ਹਾਂ, 2 ਦਿਨ ਲਾਉਂਗੀ, ਤੀਜੇ ਦਿਨ ਕੰਮ ਬਣਿਆ ਤਾਂ ਰਹੂੰਗੀ, ਨਹੀਂ ਭੱਜ ਜੂੰਗੀ ਇੱਥੇ। ਖਾਸੀ ਖਰਾਬ ਜਿਹੀ ਲੱਗਦੀ ਹੈ ਮੈਨੂੰ ਤਾਂ ਇਹ। ਦੇਖਦੀ ਹਾਂ, ਮਿੱਠਾ ਹੋ ਕੇ ਕੰਮ ਚਲਾਉਣਾ ਪਊਗਾ ਥੋੜਾ ਜਿਹਾ। ਕਰਦੀ ਹਾਂ ਕੁਛ। ਸੁੱਤੀ ਪਈ ਆ, ਬੰਦ ਪਿਆ ਸਾਰਾ ਕੁਛ।
ਹਾਂ, ਸੁੱਤੀ ਪਈ ਹੈ? ਹੈਂ?
ਹਾਂ।
ਤੇ ਸੀਮਾ ਕਿੱਥੇ ਹੈ?
ਸੀਮਾ ਕਿਸੇ ਕੰਮ ਗਈ ਹੋਣੀ ਸੀਮਾ।
ਕਮਰੇ 'ਚ ਤਾਂ ਹੈ ਨਹੀਂ, ਦੱਸ ਕੇ ਨਹੀਂ ਜਾਂਦੇ?
ਨਾ, ਕੰਮ ਗਈ ਹੋਣੀ। ਚੱਲ ਇੰਨਾ ਸ਼ੱਕ ਨਾ ਕਰੋ ਤੇ ਕੋਈ ਨਹੀਂ, ਕਿਸੇ ਕੰਮ ਗਈ ਹੋਣੀ।
ਨਹੀਂ, ਸ਼ੱਕ ਚਲ ਕੋਈ ਨਹੀਂ, ਮੈਂ ਤਾਂ ਤਾਂ ਹੀ ਮੈਂ ਦੇਖਿਆ ਕਮਰੇ 'ਚ ਹੈ ਨਹੀਂ।
ਨਾ ਨਾ, ਕਿਸੇ ਕੰਮ ਗਈ ਹੋਣੀ।
ਚਲ ਆ ਜਾ ਫਿਰ, ਰੋਟੀ ਖਾ ਲਈਏ।
ਬਣ ਗਈ?
ਹਾਂ ਹਾਂ।
ਚੱਲ ਖਾ ਲਈਏ ਫਿਰ।
ਹਾਏ ਹਾਏ, ਨਾ ਕੱਲ ਕੁਛ ਹੱਥ ਲੱਗਿਆ, ਨਾ ਅੱਜ ਕੋਈ ਚੀਜ਼ ਹੱਥ 'ਚ ਲੱਗੀ ਹੈਗੀ। ਕੀ ਕਰਾਂ? ਜੇ ਮੈਂ ਇੱਥੇ ਜ਼ਿਆਦਾ ਦੇਰ ਰਹਿ ਗਈ ਤਾਂ ਇਹਨਾਂ ਨੇ ਮੈਥੋਂ ਕਿਰਾਇਆ ਮੰਗ ਲੈਣਾ। ਕਿਰਾਇਆ ਮੈਂ ਭਰਾਂ ਕਿਉਂ? ਮੈਂ ਕਿਹੜਾ ਇੱਥੇ ਰਹਿਣਾ, ਮੈਂ ਤਾਂ ਚੋਰੀ ਕਰਨ ਆਈ ਹਾਂ। ਕੀ ਕਰਾਂ, ਕੁਛ ਕਰਨਾ ਪਊਗਾ। ਹਾਂ, ਮੈਂ ਨੀਂਦ ਦੀ ਦਵਾਈ ਲਿਆਈ ਸੀ ਨਾਲ। ਐਂ ਕਰਦੀ ਹਾਂ, ਚਾਹ ਦੇ ਬਹਾਨੇ ਨਾ ਨੀਂਦ ਦੀਆਂ ਗੋਲੀਆਂ ਦਿੰਦੀ ਹਾਂ। ਹਾਂ, ਚੱਲ ਜਾਨੀ ਹੈਗੀ।
ਠੀਕ ਆ, ਠੀਕ ਆ।
17 ਤੋਂ ਰਹਿ ਗਏ, ਜੇ 4 ਲੱਗੇ, ਉਸ ਤੋਂ ਬਾਅਦ ਕਿੱਥੇ ਆਊ?
ਫਿਰ ਤਾਂ ਉਹ ਮੈਨੂੰ ਤਾਂ ਲੱਗਦਾ ਉਹ 30 ਤੂਹ ਨੂੰ ਆਊਗੀ।
ਖਾ ਲਈ ਰੋਟੀ ਰੂਟੀ ਤੁਸੀਂ?
ਹਾਂ, ਬਸ ਹੁਣੇ ਖਾ ਕੇ ਹਟਿਆ ਸੀ ਮੈਂ।
ਚਾਹ ਬਣਾਵਾਂ ਤੁਹਾਡੇ ਵਾਸਤੇ?
ਪੀਣੀ? ਚੱਲ ਪੀ ਲੈਨੇ ਆ, ਘੁੱਟ ਘੁੱਟ ਕੇ ਬਣਾ ਲਾ।
ਬਣਾ ਦਿੰਦੀ ਹਾਂ।
ਅੱਧਾ ਅੱਧਾ ਕੱਪ ਬਣਾ ਲੈ।
ਹਾਂਜੀ। ਦੇਖਦੀ ਹਾਂ ਇਹਨਾਂ ਦੇ ਕਿਵੇਂ ਨੀ ਮੈਨੂੰ ਚੋਰੀ ਹੁੰਦੀ ਹੈਗੀ, ਕਿਵੇਂ ਨੀ ਮੈਂ ਇਹਨਾਂ ਦਾ ਘਰ ਲੁੱਟਦੀ, ਐਂ ਲੁੱਟੂਗੀ।
ਕਿਰਨ ਨੇ ਕਦੋਂ ਆਉਣਾ?
ਪਤਾ ਨਹੀਂ ਹੁਣ ਕਿੰਨੇ ਦਿਨ ਲਾ ਕੇ ਆਊਗੀ, ਉਹ ਤਾਂ ਜਦੋਂ ਬਹਿ ਜਾਂਦੀ ਨਿਕਲਦੀ ਨਹੀਂ ਦੇਖੀ, ਤੈਨੂੰ ਪਤਾ।
ਸਹੀ ਗੱਲ ਆ, ਉਹ ਪੇਕਿਆਂ 'ਚ ਬੜਾ ਉਹਦਾ ਹੈਗਾ। ਕੁਛ ਫਿਰ ਇਕੱਠੀਆਂ ਹੋ ਜਾਂਦੀਆਂ ਭੈਣਾਂ ਭੈਣਾਂ।
ਹਾਂ।
ਹਨਾ?
ਮਾਰਦੀਆਂ ਨੇ ਗੱਪ ਸ਼ੱਪ।
ਮੈਂ ਹਾਂ, ਵੱਡੀ।
ਅੱਛਾ, ਇੱਕ ਉਹਨਾਂ ਦਾ ਵਿਚਾਰ ਇਹ ਵੀ ਸੀ, ਉਹ ਕਹਿੰਦੇ ਘੁੰਮਣ ਜਾਣਾ ਸੀ।
ਇੱਕ ਤਾਂ ਬਾਹਲੀ ਚਲਾਕ ਬਣਦੀ ਹੈ, ਉਹਨੂੰ ਤਾਂ ਥੋੜੀ ਜਿਹੀ ਜ਼ਿਆਦਾ ਹੀ ਪਾਉਣੀ ਆ, ਕਿਤੇ ਉੱਠ ਜੇ।
ਨਹੀਂ, ਲਓ। ਰੁਕ ਜੀ।
ਚਾਹ ਪੀ, ਮੇਰੇ ਹੱਥ ਦੀ ਚਾਹ ਪੀ ਕੇ ਦੇਖੋ।
ਚੱਲ ਪੀ ਲੈਨੇ ਅੱਜ, ਵਧੀਆ ਹੀ ਬਣਾਈ ਹੋਊ।
ਹਾਂ, ਤੁਸੀਂ ਪੀ ਕੇ ਦੇਖੋ। ਸਵਾਦ ਹੈ ਨਾ?
ਹੂੰ, ਬਹੁਤ ਸਵਾਦ ਹੈ।
ਬਣ ਗਿਆ ਕੰਮ। ਇੱਕ ਫੋਨ ਆ ਪਿਆ। ਛੇਤੀ ਛੇਤੀ ਸਮਾਨ ਇਕੱਠਾ ਕਰ ਲਾਂ, ਕਿਤੇ ਉੱਠ ਵੀ ਨਾ ਜਾਣ। ਹਾਏ ਹਾਏ, ਸਿਉਣੀ ਤੇ ਹੈ ਤਾਂ ਮੈਨੂੰ ਲੱਗਦਾ। ਬਸ।
ਕਿੱਧਰ ਨੂੰ ਗਈ ਹੈ ਇਹ? ਲੱਗਦਾ ਹੈ ਕੁਛ ਹੈ ਕਿਤੇ।
ਪਾਵਾਂ ਲਿਫਾਫੇ 'ਚ ਪਾ ਲੈਂਦੀ ਹਾਂ।
ਇਹ ਭੈਣ, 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 ਮੈਂ ਤਾਂ ਜ਼ਿਆਦਾ ਹੀ ਚਾਹ ਪੀ ਲਈ ਮੇਰਾ ਖਿਆਲ। ਪਾਣੀ ਲਿਆਵਾਂ ਹੈਗਾ।
ਇਹ ਕੀ ਹੋ ਗਿਆ ਬੋਲੇ? ਇਹ ਦੱਸ ਮੈਨੂੰ ਕੀ ਹੋ ਗਿਆ?
ਹੌਲੀ ਹੌਲੀ, ਚੋਰੀ ਕਰ ਰਹੀ ਹੈ, ਤੈਨੂੰ ਦਿਖਾਵਾਂ। ਕਿਹੜੀ ਕਿਰਾਏਦਾਰ, ਹੌਲੀ, ਆਰਾਮ ਨਾਲ, ਆਰਾਮ ਨਾਲ।
ਅੱਛਾ। ਇਹ ਕੀ ਹੋ ਗਿਆ?
ਦਿਖਾ, ਆ ਜਾ।
ਅੱਛਾ, ਪਤਾ ਨਹੀਂ ਸੀ।
ਆ ਜਾ, ਆ ਜਾ, ਜਿਹਤੇ ਤੂੰ ਵਿਸ਼ਵਾਸ ਕਰਦੀ ਸੀ, ਆ ਜਾ ਦਿਖਾਵਾਂ। ਦੇਖ ਲੈ, ਇਹ ਕੀ ਕਰ ਰਹੀ ਹੈ, ਦੇਖ ਲੈ ਹੁਣ।
ਕੁਛ ਨਹੀਂ, ਇਹ ਤਾਂ ਮੈਂ ਨਾ ਸਮਾਨ ਜਿਹਾ ਦੇਖਦੀ ਸੀਗੀ।
ਕੀ ਸਮਾਨ ਸੀ ਇਹਦੇ ਚ ਦੇਖਣ ਨੂੰ? ਦੇਖ ਲੈ, ਫਰੋਲ ਕੇ ਚੱਕ ਲੈ, ਲੈ ਕਰ ਲੈ ਵਿਸ਼ਵਾਸ।
ਮੇਰਾ ਵੀ।
ਹੋਰ ਰੱਖ ਲੈ ਕਿਰਾਏਦਾਰਨੀਆਂ। ਕਹਿੰਦੀ ਨਹੀਂ, ਆਹ ਦੇਖ ਲੈ ਸਾਰਾ ਸਮਾਨ ਦੇਖ ਲੈ, ਲੈ ਦੇਖ ਲੈ। ਬੁਲਾ ਕੇ ਹੁਣ ਪੁਲਿਸ ਨੂੰ। ਪਹਿਲਾਂ ਤਾਂ ਇਹਨੂੰ ਬੰਨ ਰੱਸੀ ਨਾਲ ਸਮਾਰ ਕੇ ਬੰਨ ਇਹਨੂੰ ਹੁਣ।
ਹਾਏ, ਕਿੱਥੇ ਫਸ ਗਈ ਮੈਂ?
ਹਾਂ।
ਕਿੱਥੇ ਫਸ ਗਈ ਮੈਂ?
ਬੰਨ ਵਧ ਕੇ।
ਕਰ ਲੈ ਵਿਸ਼ਵਾਸ।
ਹਾਏ ਨਹੀਂ ਦੀਦੀ, ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ।
ਕੋਈ ਨਹੀਂ, ਮੈਂ ਤਾਂ ਤੇਰੇ ਪਹਿਲਾਂ ਹੀ ਲੱਛਣ ਦੇਖ ਲਏ ਸੀ। ਮੈਂ ਤਾਂ ਸਮਝ ਇਹੀ ਕਰਦੀ ਸੀ ਵਿਸ਼ਵਾਸ। ਮੈਂ ਤਾਂ ਪੀਤੂ ਨਹੀਂ ਚਾਹ, ਮੈਂ ਤਾਂ ਨਾਟਕ ਹੀ ਕਰਿਆ ਚਾਹ ਚੂ ਦਾ।
ਮੈਨੂੰ ਕੀ ਪਤਾ ਸੀ।
ਹਾਂ, ਤੈਨੂੰ ਮੈਂ ਜਦੋਂ ਮੈਂ ਕੱਲ ਪਰਸੋਂ ਦੀ ਕਹੀ ਜਾਂਦੀ ਆ ਵੀ ਮੈਨੂੰ ਇਹਦੇ ਨਹੀਂ, ਕੋਈ ਨਹੀਂ, ਕੋਈ ਨਹੀਂ, ਮਾਫਾਂ ਮੂਫਾਂ ਦੀ ਨਹੀਂ, ਤੂੰ ਗੱਲ ਕਰ, ਮੈਨੂੰ ਫੋਨ ਕਰਨ ਦੇ, ਬਿਠਾ ਇਹਨੂੰ।
ਮੈਨੂੰ ਮਾਫ ਕਰ ਦਿਓ ਦੀਦੀ, ਮੇਰੇ ਤੋਂ ਗਲਤੀ ਹੋ ਗਈ, ਬਹੁਤ ਵੱਡੀ ਗਲਤੀ ਹੋ ਗਈ ਮੇਰੇ ਤੋਂ। ਆਂਟੀ ਪਲੀਜ਼, ਤੁਸੀਂ ਸਮਝਦਾਰ ਹੋ, ਮੈਨੂੰ ਮਾਫ ਕਰ ਦਿਓ।
ਕੋਈ ਨਾ ਨਾ, ਕੋਈ ਸਮਝਦਾਰੀ ਨਹੀਂ।
ਮੇਰੇ ਤੋਂ ਗਲਤੀ ਹੋ ਗਈ ਮੇਰੇ ਤੋਂ।
ਆਏਂ ਤਾਂ ਤੇਰੇ ਪਹਿਲੀ ਵਾਰ ਨਹੀਂ ਕੀਤਾ, ਜੇ ਤੂੰ ਪਹਿਲੀ ਵਾਰੀ ਕੀਤਾ ਹੁੰਦਾ ਇੰਨਾ ਨਹੀਂ ਸੀ ਵੱਧਦੀ।
ਪਹਿਲੀ ਵਾਰ ਕੀਤਾ ਮੈਂ। Sorry, sorry aunty.
ਹਾਂ।
ਆਂਟੀ ਪਲੀਜ਼, ਰਿਕੁਐਸਟ ਹੈ ਆਂਟੀ, ਪਲੀਜ਼ ਪੁਲਿਸ ਨੂੰ ਨਾ ਬੁਲਾਇਓ।
ਨਹੀਂ ਨਹੀਂ,
ਨਹੀਂ ਆਂਟੀ ਪਲੀਜ਼, ਮੇਰੇ ਬੱਚਿਆਂ ਦਾ ਫਿਊਚਰ ਖਰਾਬ ਹੋ ਜਾਊਗਾ ਦੀਦੀ, ਪਲੀਜ਼।
ਨਹੀਂ ਨਹੀਂ, ਤੈਨੂੰ ਫਿਊਚਰਾਂ ਦੀ ਨਹੀਂ ਟੈਨਸ਼ਨ। ਤੈਨੂੰ ਤਾਂ
ਦੀਦੀ ਪਲੀਜ਼ ਰਿਕੁਐਸਟ ਹੈ ਦੀਦੀ, ਪਲੀਜ਼ ਫੋਨ ਨਾ ਕਰੋ, ਫੋਨ ਨਾ ਕਰੋ ਦੀਦੀ ਪਲੀਜ਼, ਮੈਂ ਪੈਰੀ ਹੱਥ ਲਾ ਦਿੰਨੀ ਆ ਤੁਹਾਡੇ।
ਨਹੀਂ ਨਹੀਂ, ਮੈਨੂੰ ਪੈਰੀ ਹੱਥ ਦੀ ਲੋੜ ਨਹੀਂ, ਅੱਜ ਤੈਨੂੰ ਛੱਡਤਾ ਤੂੰ ਕਿਸੇ।
ਆਂਟੀ ਤੁਸੀਂ ਪਲੀਜ਼, ਤੁਸੀਂ ਦੇਖੋ ਦਿਲ ਦੇ ਬਹੁਤ ਚੰਗੇ ਹੋ, ਬਹੁਤ ਚੰਗੇ ਹੋ ਆਂਟੀ ਤੁਸੀਂ ਦਿਲ ਦੇ।
ਸਾਡਾ ਵਿਸ਼ਵਾਸ ਤੋੜਤਾ, ਵਿਸ਼ਵਾਸ ਤੋੜਤਾ ਸਾਡਾ।
ਨਹੀਂ, ਦਿਲ ਦੇ ਚੰਗੀ ਸੀ ਤਾਂ ਹੀ ਤਾਂ।
ਚੰਗੇ ਤਾਂ ਬਣੇ ਸੀ, ਤੂੰ ਸਮਝੀ ਨਹੀਂ ਨਾ ਇਸ ਗੱਲ ਨੂੰ।
ਆਂਟੀ ਮੈਂ ਦੀਦੀ ਪਲੀਜ਼ ਮੇਰੇ ਬੱਚਿਆਂ ਦਾ ਫਿਊਚਰ ਖਰਾਬ ਹੋ ਜਾਊਗਾ।
ਕੋਈ ਨਹੀਂ, ਕੋਈ ਨਹੀਂ, ਚੱਲ ਲਿਆ ਉੱਧਰ ਇਹਨੂੰ, ਲਿਆ ਕੇ ਚੱਲ ਬਿਠਾ ਇਹਨੂੰ ਉੱਥੇ। Hello.
Aunty please.
Hello.
Police ਨੂੰ ਨਾ ਫੋਨ ਕਰੋ, ਪੁਲਿਸ ਨੂੰ ਫੋਨ ਨਾ ਕਰੋ ਪਲੀਜ਼।
ਨਹੀਂ ਨਹੀਂ, ਐਂ ਤਾਂ ਵੀ ਨਾ।
ਮੇਰੇ ਤੋਂ ਗਲਤੀ ਹੋ ਗਈ, ਮੈਂ ਗਲਤੀ ਮੰਨ ਰਹੀ ਹਾਂ ਦੀਦੀ ਮੈਂ ਆਪਣੀ, ਪਲੀਜ਼ ਆਂਟੀ ਪਲੀਜ਼, ਤੁਸੀਂ ਸਮਝਦਾਰ ਹੋ।
ਨਹੀਂ, ਅੱਗੇ ਵਾਸਤੇ ਹੋਰ ਵੀ ਕਿਸੇ ਦਾ।
ਮੈਂ ਅੱਗੇ ਤੋਂ ਹਜੇ ਕੁਝ ਨਹੀਂ ਕਰਦੀ ਹੈਗੀ।
ਨਹੀਂ ਨਹੀਂ, ਪਹਿਲਾਂ ਵੀ ਕਿੱਥੇ ਕਿੱਥੇ ਕਰਿਆ ਉਹ ਦੱਸ ਦੇ ਤੂੰ। ਜੇ ਸਾਰਾ ਕੁਝ ਸਹੀ ਦੱਸ ਦੇਂਗੀ ਤਾਂ ਮੈਂ ਕਰਦੀ ਨਹੀਂ ਫੋਨ। ਨਹੀਂ ਮੈਂ ਉਹ ਦੇਖ ਲੈ, ਉਹ ਦੇਖ, ਪੜ੍ਹ ਕੇ ਦੇਖ ਲੈ, ਆ ਕੱਢਿਆ ਪਿਆ ਨੰਬਰ।
ਦੀਦੀ ਮੈਂ
ਮੈਨੂੰ ਪਹਿਲਾਂ ਸਹੀ ਦੱਸ ਦੇ ਸਾਰਾ ਕੁਝ।
ਇਹਦੇ ਮੋਬਾਈਲ 'ਚ ਸਾਰਾ ਕੁਝ ਸ਼ੋ ਕਰ ਲੈ।
ਹਾਂ।
ਮੈਂ ਇੱਕ ਘਰੇ ਚੋਰੀ ਕੀਤੀ ਹੈ ਦੀਦੀ, ਮੈਂ ਜ਼ਿਆਦਾ ਨਹੀਂ ਕੀਤੀ ਹੈਗੀ।
ਸਾਰਾ ਕੁਝ ਇਦੋਂ ਪਹਿਲਾਂ?
ਸਿਰਫ ਇੱਕ ਘਰੇ ਕੀਤੀ ਹੈ, ਚਾਹੇ ਤੁਸੀਂ ਇੱਕ ਪਤਾ ਕਰ ਲਓ ਮੇਰੇ ਬਾਰੇ, ਮੈਂ ਸਿਰਫ ਇੱਕ ਘਰੇ ਚੋਰੀ ਕੀਤੀ ਹੈ, ਮੈਂ ਹੋਰ ਨਹੀਂ ਕੀਤੀ। ਦੂਜਾ ਘਰ ਤੁਹਾਡਾ ਸੀ ਬਸ। ਆਂਟੀ ਪਲੀਜ਼ ਤੁਸੀਂ।
ਨਾ ਫਿਰ ਤੂੰ ਕਿਉਂ ਕਰ ਰਹੀ ਐ?
ਘਰ ਦੀਆਂ ਸੌ ਮਜਬੂਰੀਆਂ ਹੁੰਦੀਆਂ ਨੇ ਦੀਦੀ।
ਆਈ ਮਜਬੂਰੀ ਆ, ਮਿਹਨਤ ਕਰ, ਜਵਾਕਾਂ ਨੂੰ ਮਿਹਨਤ ਕਰਨ ਲਾ।
ਐਂ ਟਾਈਮ ਪਾਸ ਹੁੰਦਾ ਹੈ?
ਨਹੀਂ, ਅੱਗੇ ਤੋਂ ਮੈਂ ਚੋਰੀ ਨਹੀਂ ਕਰਦੀ ਦੀਦੀ, ਮਿਹਨਤ ਹੀ ਕਰੂੰਗੀ ਮੈਂ। ਤੁਸੀਂ ਕਹੋਗੇ ਤੁਹਾਡੇ ਘਰ ਦਾ ਕੰਮ ਵੀ ਕਰ ਦੂੰਗੀ ਮੈਂ ਸਾਰਾ।
ਚੱਲ ਕੋਈ ਨਹੀਂ, ਅੱਜ ਤਾਂ ਬਖਸ਼ ਦਿੰਨੇ ਆ ਇਹਨੂੰ, ਖੋਲ ਦੇ ਕੋਈ ਨਾ ਫਿਰ। ਚੱਲ ਜਿਆਦੇ ਮਿੰਨਤਾਂ ਕਰਦੀ ਹੈ ਨਾ, ਖੋਲ ਦਿੰਨੇ ਆ, ਕੋਈ ਨਹੀਂ।
Thank you ਦੀਦੀ, thank you. ਅੱਗੇ ਤੋਂ ਮੈਂ ਇਹੋ ਜਿਹਾ ਕੁਝ ਨਹੀਂ ਕਰੂੰਗੀ।
ਅੱਗੇ ਤੋਂ ਨਹੀਂ ਇਹੋ ਜਿਹਾ ਕੁਝ ਕਰਨਾ।
Thank you, thank you aunty. ਅੱਗੇ ਤੋਂ ਮੈਂ ਕੁਝ ਨਹੀਂ ਕਰਦੀ, ਅੱਗੇ ਤੋਂ ਇਹੋ ਜਿਹੀ ਕੋਈ ਗਲਤੀ ਨਹੀਂ ਕਰਦੀ।
ਨਹੀਂ ਆ ਨਾ ਮੈਂ।